ਨਾਨਕ ਸੁਤੀ ਪੇਈਐ ਜਾਣੁ ਬਿਰਤੀ ਸੰਨਿ। ਜਿਹੜੀ ਜੀਵ ਆਤਮਾ, ਜਿਹੜਾ ਇਨਸਾਨ ਇਸ ਸੰਸਾਰ ਦੇ ਵਿੱਚ ਉਸ ਤਰ੍ਹਾਂ ਆ ਕੇ ਬੇਫਿਕਰਾ ਹੋ ਕੇ ਸੁੱਤਾ ਪਿਆ ਜੀਵਨ ਬਤੀਤ ਕਰਦਾ ਹੈ, ਜੋ ਲੋਫਰਗਿਰੀ ਦੇ ਵਿੱਚ ਜਾਂ ਮਾਡਰਨ ਜ਼ਮਾਨੇ ਦੀ ਆੜ ਦੇ ਵਿੱਚ ਅਜਿਹਾ ਜੀਵਨ ਬਤੀਤ ਕਰਦਾ ਹੈ, ਜਿਹਨੂੰ ਭੋਰਾ ਹੀ ਡਰ ਨਹੀਂ ਆਉਣ ਵਾਲੇ ਸਮੇਂ ਦਾ, ਜਿਹਨੂੰ ਪਰਮਾਤਮਾ ਦਾ ਭੈ ਡਰ ਨਹੀਂ, ਪਰਮਾਤਮਾ ਦੀ ਕੁਦਰਤ ਦਾ ਬਿਲਕੁਲ ਵੀ ਭੈ ਨਹੀਂ ਖਾਂਦਾ, ਉਹਨੂੰ ਸਮਝ ਲਓ ਵੀ ਸੰਨਿ ਅਜਿਹਾ ਗ੍ਰਹਿਣ ਲੱਗਿਆ ਹੋਇਆ ਇੱਕ, ਬਈ ਜਿਹੜਾ ਉਹਦਾ ਆਪਦਾ ਆਪ ਹੀ ਖਤਮ ਕਰੀ ਜਾ ਰਿਹਾ। ਉਹਨੂੰ ਆਉਣ ਵਾਲੇ ਅਸਲੀ ਸਮੇਂ ਦਾ ਪਤਾ ਨਹੀਂ ਲੱਗਦਾ। ਉਹ ਇੰਨਾ ਬੇਫਿਕਰ ਹੋ ਕੇ ਸੁੱਤਾ ਪਿਆ, ਜਿਵੇਂ ਇੱਕ ਪੇਕੇ ਘਰ ਦੇ ਵਿੱਚ ਪੇਈਏ ਪੇਕੇ ਦੇ ਵਿੱਚ ਜਾ ਕੇ ਇੱਕ, ਕੀ ਕਹਿੰਦੇ, ਇਸਤਰੀ ਆਪਣਾ ਹਮੇਸ਼ਾ ਪੇਕੇ ਘਰ ਨੂੰ ਹੀ ਆਪਣਾ ਆਸਰਾ ਮੰਨ ਕੇ ਬੈਠ ਜਾਂਦੀ ਹੈ ਵੀ ਮੈਂ ਤਾਂ ਕਿਤੇ ਸਹੁਰੇ ਜਾਣਾ ਹੀ ਨਹੀਂ, ਮੇਰੀ ਤਾਂ ਕਦੇ ਸ਼ਾਦੀ ਹੀ ਨਹੀਂ ਹੋਣੀ, ਮੇਰਾ ਤਾਂ ਹਮੇਸ਼ਾ ਇੱਥੇ ਹੀ ਆਸਰਾ ਹੈ, ਇੱਥੇ ਹੀ ਰਹਿਣਾ ਹੈ, ਇੱਥੇ ਹੀ ਡੇਰਾ ਹੈ। ਇਦਾਂ ਨਹੀਂ, ਇਦਾਂ ਹੀ ਉਹ ਜੋ ਦੁਨੀਆ ਨੂੰ ਆਪਣਾ ਹਮੇਸ਼ਾ ਲਈ ਮੰਨ ਕੇ ਬੈਠੇ ਨੇ ਨਾ, ਜਿਹੜੇ ਗਰੀਬ ਮਾਰ ਕਰਦੇ ਨੇ, ਉਹਨਾਂ ਦਾ ਹੱਕ ਖਾਂਦੇ ਨੇ, ਉਹਨਾਂ ਨੇ ਇੱਕ ਦਿਨ ਅਜਿਹੀ ਮੌਤ ਮਰਨਾ ਕਿ ਉਹਨਾਂ ਨੂੰ ਉਹਨਾਂ ਦੀਆਂ ਪਈਆਂ ਪਈਆਂ ਇੱਥੇ ਤਿਜੋਰੀਆਂ ਭਰੀਆਂ ਵਿੱਚ ਹੀ ਰਹਿ ਜਾਂਦੀਆਂ, ਅੱਧੀਆਂ ਤਾਂ ਗੁਪਤ ਪਤਾ ਨਹੀਂ ਲੱਗਦੀਆਂ ਵੀ ਕਿੱਥੇ ਕਿੱਥੇ ਪਈਆਂ ਨੇ। ਇਸ ਕਰਕੇ ਉਹਨਾਂ ਦੇ ਅੰਦਰ ਅਜਿਹੇ ਰੋਗ ਉਤਪੰਨ ਹੁੰਦੇ ਨੇ ਕਿ ਜੋ ਕੁਦਰਤ ਦੇ ਲਈ, ਕੁਦਰਤ ਦੇ ਵਿੱਚੋਂ ਉਤਪੰਨ ਹੁੰਦੇ ਨੇ ਤੇ ਉਹਨਾਂ ਲਈ ਵਿਨਾਸ਼ਕਾਰੀ ਸਿੱਧ ਹੁੰਦੇ ਨੇ। ਤੇ ਜਿਹਦਾ ਪੂਰਾ ਪੂਰਾ ਦੋਸ਼, ਪੂਰਾ ਪੂਰਾ ਹੱਕਦਾਰ, ਜੋ ਪੂਰਾ ਪੂਰਾ ਕਰਮੀ ਉਹਨਾਂ ਦੀ ਪੂਰਾ ਪੂਰਾ ਉਹਨਾਂ ਦੇ ਆਪ ਹੀ ਤਿਆਰ ਕੀਤਾ ਹੁੰਦਾ ਆਪਣਾ ਆਪਣੇ ਲਈ। ਸਮਝ ਲਓ ਆਤਮ ਹੱਤਿਆ ਕਰਨ ਵਾਲਾ ਜੀਵਨ ਬਤੀਤ ਆਪ ਹੀ ਕਰ ਰਹੇ ਨੇ ਉਹ।